ਧੰਨ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਗ਼ਦਾਦ ਦੇ ਇਲਾਕੇ ਵਿੱਚ ਵਿਚਰ ਰਹੇ ਹਨ। ਬਗ਼ਦਾਦ ਦੇ ਇਲਾਕਿਆਂ ਵਿੱਚ ਵਿਚਰਦੇ ਵਿਚਰਦੇ ਜਦੋਂ ਗੁਰੂ ਮਹਾਰਾਜ ਪਹਾੜੀ ਇਲਾਕਿਆਂ ਵਿੱਚ ਪਹੁੰਚੇ ਤਾਂ bhai mardana ji ਨੇ ਉੱਥੇ ਗੁਰੂ ਸਾਹਿਬ ਜੀ ਨੂੰ ਇੱਕ ਬੇਨਤੀ ਕੀਤੀ, ਮਹਾਰਾਜ, ਅਸੀਂ ਹੁਣ ਘਰ ਚੱਲੀਏ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੂੰ ਕਹੇ ਤਾਂ ਤੈਨੂੰ ਹੁਣੀ ਭੇਜ ਦਿੰਦੇ ਹਾਂ। bhai mardana ji ਕਹਿੰਦੇ, ਨਹੀਂ ਮਹਾਰਾਜ, ਜੇ ਜਾਵਾਂਗਾ ਤਾਂ ਤੁਹਾਡੇ ਨਾਲ ਹੀ ਜਾਵਾਂਗਾ। ਜੇ ਤੁਸੀਂ ਇੱਥੇ ਹੀ ਰਹੋਗੇ ਤਾਂ ਮੈਂ ਤੁਹਾਡੇ ਨਾਲ ਇੱਥੇ ਹੀ ਰਵਾਂਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅੱਗੇ ਦੀ ਗੱਲ ਕਰ ਦਿੱਤੀ। ਮਹਾਰਾਜ ਕਹਿੰਦੇ, ਮਰਦਾਨਿਆ, ਤੂੰ ਸਾਡੇ ਤੋਂ ਪਹਿਲੇ ਜਾਣਾ, ਤੂੰ ਸੰਸਾਰ ਨੂੰ ਸਾਡੇ ਤੋਂ ਪਹਿਲਾਂ ਤਿਆਗ ਦੇਣਾ। bhai mardana ji ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ, ਮਹਾਰਾਜ, ਮੇਰੀ ਹੁਣ ਉਮਰ ਕਿੰਨਾ ਕੁ ਚਿਰ ਰਹਿ ਗਈ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੇਰੀ ਉਮਰ ਹੁਣ ਸਿਰਫ ਪੰਜ ਦਿਨ ਦੀ ਰਹਿ ਗਈ ਹੈ। ਜਦੋਂ ਗੁਰੂ ਮਹਾਰਾਜ ਨੇ ਇੰਨੀ ਗੱਲ ਕੀਤੀ, bhai mardana ji ਨੇ ਹੋਰ ਕੁਝ ਵੀ ਨਹੀਂ ਪੁੱਛਿਆ ਤੇ ਮਹਾਰਾਜ ਨੂੰ ਬੇਨਤੀ ਕਰਦੇ ਨੇ, ਮਹਾਰਾਜ, ਜਦੋਂ ਮੈਂ ਸਰੀਰ ਤਿਆਗਾਂਗਾ ਕੀ ਤੁਸੀਂ ਮੇਰੇ ਨਾਲ ਹੋਵੋਗੇ? ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਸੀ ਕਿ ਅਸੀਂ ਤੇਰੇ ਨਾਲ ਸਦਾ ਰਵਾਂਗੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਿਰ bhai mardana ji ਨੂੰ ਖੁਰਮਪੁਰ ਲੈ ਗਏ। ਉੱਥੇ ਇੱਕ ਬਾਜ਼ਾਰ ਵਿੱਚ bhai mardana ji ਨੂੰ ਭੋਜਨ ਛਕਾਇਆ ਤੇ ਫਿਰ ਭੋਜਨ ਛਕਾਉਣ ਤੋਂ ਬਾਅਦ ਗੁਰੂ ਸਾਹਿਬ ਉਸ ਸ਼ਹਿਰ ਦੇ ਬਾਹਰ-ਬਾਹਰ ਇੱਕ ਖੁੱਲ੍ਹੀ ਜਿਹੀ ਥਾਂ ਤੇ ਬੈਠ ਗਏ। ਗੁਰੂ ਮਹਾਰਾਜ ਜੀ ਨੇ bhai mardana ji ਨੂੰ ਆਪਣੇ ਸਾਹਮਣੇ ਬਿਠਾਇਆ ਤੇ ਪੁੱਛਿਆ, ਮਰਦਾਨਿਆ, ਤੇਰੇ ਕਿੰਨੇ ਕੁ ਸਵਾਸ ਬਾਕੀ ਰਹਿ ਗਏ ਨੇ? bhai mardana ji ਨੇ ਆਖਿਆ, ਮਹਾਰਾਜ, ਮੇਰੇ ਨੌ ਸਵਾਸ ਬਾਕੀ ਰਹਿੰਦੇ ਨੇ। bhai mardana ji ਨੇ ਨੌਵੇਂ ਸਵਾਸ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ। bhai mardana ji ਨੇ ਸਰੀਰ ਤਿਆਗਣ ਤੋਂ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਇੱਕ ਬੇਨਤੀ ਹੋਰ ਕੀਤੀ ਸੀ, ਮਹਾਰਾਜ, ਮੇਰੀ ਕੁਲ ਵਿੱਚ, ਮੇਰੇ ਪਰਿਵਾਰ ਵਿੱਚ ਮਰਨ ਤੋਂ ਬਾਅਦ ਸ਼ਰੀਰਾਂ ਨੂੰ ਦੱਬਿਆ ਜਾਂਦਾ ਹੈ, ਪਰ ਮਹਾਰਾਜ, ਤੁਸੀਂ ਮੇਰੇ ਸਰੀਰ ਦਾ ਸੰਸਕਾਰ ਕਰ ਦਿਓ, ਮੇਰੇ ਸਰੀਰ ਨੂੰ ਦੱਬਿਓ ਨਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਤੇ ਭਾਈ ਬਾਲਾ ਜੀ ਨੇ ਮਿਲ ਕੇ ਲੱਕੜਾਂ ਇਕੱਠੀਆਂ ਕੀਤੀਆਂ ਤੇ ਚਿਤਾ ਸਜਾਈ। bhai mardana ji ਦਾ ਸਰੀਰ ਰੱਖ ਕੇ ਗੁਰੂ ਸਾਹਿਬ ਜੀ ਨੇ ਆਪ ਲੰਬੂ ਲਾਇਆ। ਜਿੰਨਾ ਚਿਰ ਅੱਗ ਸ਼ਾਂਤ ਨਾ ਹੋਈ, ਸਾਰਾ ਸਿਵਾ ਬਲ ਨਾ ਗਿਆ, ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਹੀ ਬੈਠੇ ਰਹੇ। ਭਾਈ ਬਾਲਾ ਜੀ ਵੀ ਗੁਰੂ ਸਾਹਿਬ ਜੀ ਦੇ ਨਾਲ ਹਨ। ਸਾਧ ਸੰਗਤ ਜੀ, ਸਾਡੇ ਸਰੀਰ ਨੂੰ ਦੇਹ ਕਿਹਾ ਕਿਉਂ ਜਾਂਦਾ ਹੈ? ਦੇਹ ਸ਼ਬਦ ਦਾਹ ਤੋਂ ਪਿਆ ਹੈ।
ਤੇ ਦਾਹ ਦਾ ਕੀ ਮਤਲਬ ਹੁੰਦਾ ਹੈ? ਦਾਹ ਦਾ ਮਤਲਬ ਹੈ ਜਿਹਨੂੰ ਸਾੜਨਾ ਹੋਵੇ। ਜਿਵੇਂ ਬੜੇ ਸਾਰੇ ਕਾਗਜ਼ ਪਏ ਹੋਣ, ਉਹਨੂੰ ਕਹਿ ਦਿੰਦੇ ਆ ਵੀ ਇਹਨੂੰ ਦਾਹ ਦਿੱਤੇ, ਭਾਵ ਕਾਗਜ਼ਾਂ ਨੂੰ ਸਾੜ ਦਿੱਤਾ। ਇਹ ਜਿਹੜਾ ਸਰੀਰ ਹੈ, ਇਹਨੂੰ ਵੀ ਇੱਕ ਦਿਨ ਸਾੜ ਦਿੱਤਾ ਜਾਂਦਾ ਹੈ, ਦਾਹ ਦਿੱਤਾ ਜਾਂਦਾ ਹੈ। ਇਸ ਕਰਕੇ ਇਸ ਸਰੀਰ ਨੂੰ ਦੇਹ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ bhai mardana ji ਨੇ ਸਰੀਰ ਤਿਆਗਣਾ ਸੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ bhai mardana ji ਦੇ ਸਿਰ ਤੇ ਹੱਥ ਰੱਖਿਆ। bhai mardana ji ਕਹਿੰਦੇ, ਮਹਾਰਾਜ ਮੇਰੇ ਸਾਰੇ ਕਪਾਟ ਖੁੱਲ੍ਹ ਗਏ ਨੇ, ਜਿਹੜੀ ਨਾਭੀ ਦੇ ਵਿੱਚ ਸਾਹ ਦੀ ਗੰਢ ਹੈ ਉਹ ਖੁੱਲ੍ਹ ਗਈ ਹੈ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ bhai mardana ji ਦਾ ਸਰੀਰ ਛੁੱਟ ਗਿਆ। ਜਿਹੜਾ ਵਸਤਰ ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੇ ਮੋਢੇ ਤੇ ਰੱਖਿਆ ਕਰਦੇ ਸਨ, ਉਹ ਵਸਤਰ ਗੁਰੂ ਮਹਾਰਾਜ ਜੀ ਨੇ bhai mardana ji ਦੇ ਸਰੀਰ ਉੱਪਰ ਪਾਇਆ। ਇੱਕ ਵਸਤਰ ਭਾਈ ਬਾਲਾ ਜੀ ਨੇ ਵੀ ਪਾਇਆ। bhai mardana ji ਦੀ ਰਬਾਬ ਇੱਕ ਪਾਸੇ ਇਕੱਲੀ ਪਈ ਹੈ ਤੇ bhai mardana ji ਦਾ ਸਰੀਰ ਲੱਕੜਾਂ ਉੱਪਰ ਪਿਆ ਹੈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ bhai mardana ji ਦੇ ਸਰੀਰ ਨੂੰ ਆਪ ਸੰਸਕਾਰ ਕੀਤਾ। ਸੋ ਇਸ ਤੋਂ ਅੱਗੇ ਇੱਕ ਰਾਤ ਗੁਰੂ ਨਾਨਕ ਪਾਤਸ਼ਾਹ ਖੁਰਮਪੁਰ ਦੇ ਵਿੱਚ ਰਹੇ। ਕਵੀ ਭਾਈ ਸੰਤੋਖ ਸਿੰਘ ਜੀ ਇੱਥੇ ਕਹਿੰਦੇ ਨੇ ਕਿ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਐਸੇ ਨੇ, ਜਿਹੜਾ ਵੀ ਉਹਨਾਂ ਦੇ ਦਰਸ਼ਨ ਕਰ ਲਵੇ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਸੋ ਖੁਰਮਪੁਰ ਤੋਂ ਗੁਰੂ ਸਾਹਿਬ ਜੀ ਨੇ ਚੱਲਣ ਦੀ ਤਿਆਰੀ ਕੀਤੀ ਤਾਂ ਅਚਾਨਕ ਹੀ ਗੁਰੂ ਪਾਤਸ਼ਾਹ ਜੀ ਦੇ ਕੋਲ ਗੋਰਖਨਾਥ ਸਿੱਧ ਆ ਗਿਆ ਤੇ ਉਹਦੇ ਨਾਲ ਉਹਦੇ ਚੇਲੇ ਵੀ ਸਨ। ਸਾਧ ਸੰਗਤ ਜੀ, ਆ ਜਿਹੜੇ ਸਿੱਧ ਹੁੰਦੇ ਸੀ ਇਹ ਆਪਣੀ ਸ਼ਕਤੀਆਂ ਤੇ ਤਾਕਤਾਂ ਦੇ ਨਾਲ ਇੱਧਰ ਉੱਧਰ ਵਿਚਰਦੇ ਰਹਿੰਦੇ ਸਨ। ਇਹ ਸਿੱਧ ਗੁਰੂ ਸਾਹਿਬ ਜੀ ਨੂੰ ਨਾਨਕ ਮੱਤੇ ਵੀ ਮਿਲੇ ਸਨ। ਇਹੀ ਸਿੱਧ ਸੁਮੇਰ ਪਰਬਤ ਤੇ ਵੀ ਮਿਲੇ ਸਨ ਤੇ ਇਹੀ ਸਿੱਧ ਹੁਣ ਬਗ਼ਦਾਦ ਦੀ ਧਰਤੀ ਤੇ ਆ ਗਏ। ਸਾਧ ਸੰਗਤ ਜੀ, ਅਸਲ ਵਿੱਚ ਇਹਨਾਂ ਕੋਲ ਤਾਕਤਾਂ ਹੁੰਦੀਆਂ ਸਨ। ਇਹ ਆਪਣੀਆਂ ਤਾਕਤਾਂ ਵਰਤ ਕੇ ਕਿਤੇ ਵੀ ਪ੍ਰਗਟ ਹੋ ਜਾਂਦੇ ਸੀ। ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਖੁਰਮਪੁਰ ਤੋਂ ਚੱਲਣ ਦੀ ਤਿਆਰੀ ਕੀਤੀ ਤਾਂ ਅਚਾਨਕ ਹੀ ਗੋਰਖਨਾਥ ਆਪਣੇ ਸਿੱਧ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਗਿਆ। ਜਦੋਂ ਗੋਰਖਨਾਥ ਆਇਆ, ਉਹਨੇ ਗੁਰੂ ਸਾਹਿਬ ਜੀ ਨੂੰ ਆਦੇਸ਼ ਕਿਹਾ, ਭਾਵ ਨਮਸਕਾਰ ਕੀਤੀ। ਗੁਰੂ ਨਾਨਕ ਸੱਚੇ ਪਾਤਸ਼ਾਹ ਅੱਗਿਓਂ ਕਹਿੰਦੇ, ਗੋਰਖਨਾਥ, ਇਹ ਆਦੇਸ਼ ਸਾਨੂੰ ਨਹੀਂ, ਇਹ ਆਦੇਸ਼ ਪਰਮਾਤਮਾ ਨੂੰ ਹੈ। ਗੁਰੂ ਪਾਤਸ਼ਾਹ ਤਾਂ ਉਸ ਥਾਂ ਤੋਂ ਚੱਲੇ ਸਨ, ਪਰ ਜਦੋਂ ਉਹ ਸਿੱਧ ਆ ਗਏ ਤਾਂ ਗੁਰੂ ਪਾਤਸ਼ਾਹ ਫੇਰ ਉਸੇ ਥਾਂ ਤੇ ਬਿਰਾਜਮਾਨ ਹੋ ਗਏ। ਗੋਰਖਨਾਥ ਤੇ ਉਹਦੇ ਸਿੱਧ ਸਾਰੇ ਗੁਰੂ ਸਾਹਿਬ ਜੀ ਦੇ ਕੋਲ ਬਹਿ ਗਏ। ਗੋਰਖਨਾਥ ਗੁਰੂ ਸਾਹਿਬ ਜੀ ਨੂੰ ਇੱਕ ਬੇਨਤੀ ਕਰਦਾ ਹੈ ਪ੍ਰਸ਼ਨ ਦੇ ਰੂਪ ਵਿੱਚ। ਉਹ ਮਹਾਰਾਜ ਨੂੰ ਪੁੱਛਦੇ ਨੇ, ਮਹਾਰਾਜ, ਦੁਰਮਤ ਕਿਵੇਂ ਦੂਰ ਹੋ ਸਕਦੀ ਹੈ?
ਸਾਧ ਸੰਗਤ ਜੀ, ਦੁਰਮਤ ਹਰ ਕਿਸੇ ਦੇ ਵਿੱਚ ਹੈ। ਹੁਣ ਦੁਰਮਤ ਦਾ ਕੀ ਮਤਲਬ ਹੈ? ਦੁਰਮਤ ਦਾ ਮਤਲਬ ਹੈ ਖੋਟੀ ਬੁੱਧੀ, ਮਾੜੀ ਮੱਤ। ਤੇ ਲਗਭਗ ਅਸੀਂ ਜਿੰਨੇ ਵੀ ਬੈਠੇ ਹਾਂ, ਦੁਰਮਤ ਸਾਡੇ ਅੰਦਰ ਵੜ ਕੇ ਬੈਠੀ ਹੋਈ ਹੈ। ਇਹ ਪ੍ਰਸ਼ਨ ਤਾਂ ਸਾਡੇ ਸਾਰਿਆਂ ਦੇ ਮਨਾਂ ਵਿੱਚ ਆਉਣਾ ਚਾਹੀਦਾ ਹੈ ਕਿ ਸਾਡੇ ਅੰਦਰ ਜਿਹੜੀ ਦੁਰਮਤ ਹੈ, ਖੋਟੀ ਬੁੱਧੀ ਹੈ, ਉਹ ਦੂਰ ਕਿਵੇਂ ਹੋਏਗੀ। ਸਾਧ ਸੰਗਤ ਜੀ, ਆਹ ਜਿਹੜੀ ਤੁਸੀਂ ਕਥਾ ਸੁਣਨ ਲੱਗੇ ਹੋ, ਇਹਨੂੰ ਸਿੱਧਾਂ ਦੇ ਸਵਾਲ ਨਾ ਸਮਝਿਓ, ਇਹ ਸਵਾਲ ਸਾਡੇ ਹੀ ਨੇ। ਉਹਨਾਂ ਸਿੱਧਾਂ ਕੋਲ ਤਾਂ ਤਾਂ ਵੀ ਮਾੜੀ ਮੋਟੀ ਸ਼ਕਤੀ ਜ਼ਰੂਰ ਹੈ, ਪਰ ਅਸੀਂ ਤਾਂ ਬਿਲਕੁਲ ਖਾਲੀ ਹਾਂ। ਸਿੱਧ ਕਹਿੰਦੇ, ਮਹਾਰਾਜ, ਇਸ ਜੱਗ ਦੇ ਵਿੱਚ ਅਸੀਂ ਆਪਣੇ ਮਨ ਨੂੰ ਕਿਵੇਂ ਮਾਰੀਏ? ਹੁਣ ਤੁਸੀਂ ਇਹ ਗੱਲ ਬਹੁਤ ਵਾਰੀ ਸੁਣੀ ਹੋਣੀ ਹੈ ਕਿ ਜਿਹੜੀ ਸਾਡੀ ਗੱਲ ਹੈ ਉਹ ਮਨ ਮਾਰਨ ਤੇ ਬੰਨ੍ਹਣੀ ਹੈ, ਪਰ ਸੱਚ ਤਾਂ ਇਹ ਹੈ ਕਿ ਮਨ ਨੂੰ ਮਾਰਨ ਦਾ ਯਤਨ ਤਾਂ ਕੋਈ ਵੀ ਨਹੀਂ ਕਰਦਾ। ਸੋ ਸਿੱਧ ਪੁਰਸ਼ ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ ਕਿ ਮਹਾਰਾਜ, ਆਹ ਜਿਹੜਾ ਮਨ ਹੈ ਉਹ ਕਿਵੇਂ ਮਰੇਗਾ? ਇਹ ਮਨ ਨੂੰ ਸੱਚ ਦੀ ਪਛਾਣ ਕਿਵੇਂ ਹੋਏਗੀ? ਸੋ ਸਿੱਧਾਂ ਦੇ ਇਹ ਪ੍ਰਸ਼ਨ ਹਨ ਕਿ ਅੰਦਰੋਂ ਭੈੜੀ ਮੱਤ ਕਿਵੇਂ ਦੂਰ ਹੋਏਗੀ, ਦੂਸਰਾ ਸੰਸਾਰ ਵਿੱਚੋਂ ਪਾਰ ਉਤਾਰਾ ਕਿਵੇਂ ਹੋਏਗਾ, ਆਪਣੇ ਮਨ ਨੂੰ ਕਿਵੇਂ ਮਾਰੀਏ ਤੇ ਸੱਚ ਨੂੰ ਕਿਵੇਂ ਪਛਾਣੀਏ। ਸਾਧ ਸੰਗਤ ਜੀ, ਇਹ ਸਵਾਲ ਉਹਨਾਂ ਵਾਸਤੇ ਵੀ ਹੈ ਜਿਹੜੇ ਧਰਮ ਵਿੱਚ ਬਹੁਤ ਦੂਰ ਤੱਕ ਚਲੇ ਗਏ ਨੇ, ਤੇ ਦੂਸਰੇ ਪਾਸੇ ਇਹ ਸਵਾਲ ਉਹਨਾਂ ਵਾਸਤੇ ਵੀ ਹੈ ਜਿਨ੍ਹਾਂ ਨੇ ਅੱਜ ਤੱਕ ਧਰਮ ਦੇ ਰਾਹ ਤੇ ਪੈਰ ਨਹੀਂ ਧਰਿਆ। ਉਹਨਾਂ ਨੂੰ ਵੀ ਇਹ ਸਵਾਲਾਂ ਦੇ ਜਵਾਬ ਸੁਣ ਕੇ ਕੁਝ ਨਾ ਕੁਝ ਜ਼ਰੂਰ ਮਿਲ ਜਾਏਗਾ। ਉਹ ਪੁੱਛਦੇ ਨੇ, ਮਹਾਰਾਜ, ਸਾਡੀਆਂ ਇੰਦਰੀਆਂ ਵੱਸ ਵਿੱਚ ਨਹੀਂ ਆਉਂਦੀਆਂ। ਸੱਚੀ ਗੱਲ ਹੈ ਸਾਧ ਸੰਗਤ ਜੀ, ਇਹ ਇੰਦਰੀਆਂ ਕਿਸੇ ਦੇ ਵੱਸ ਨਹੀਂ ਆਉਂਦੀਆਂ। ਇਹੀ ਇੰਦਰੀਆਂ ਨੇ ਅੰਦਰ ਦੀ ਆਤਮਾ ਨੂੰ ਵੀ ਤੰਗ ਕੀਤਾ ਹੋਇਆ ਹੈ। ਅੱਖਾਂ ਨੂੰ ਹੀ ਵੇਖ ਲਓ, ਜਦੋਂ ਅਸੀਂ ਪਾਠ ਕਰਦੇ ਹਾਂ, ਅੱਖਾਂ ਇੱਕ ਘੜੀ ਵਾਸਤੇ ਵੀ ਬੰਦ ਨਹੀਂ ਹੁੰਦੀਆਂ। ਇੱਧਰ ਉੱਧਰ ਦੇਖਣਾ ਇਹਦੇ ਵਾਸਤੇ ਜ਼ਰੂਰੀ ਹੈ। ਸਾਧ ਸੰਗਤ ਜੀ, ਅਸਲ ਵਿੱਚ ਜਿੰਨੇ ਵੀ ਇਸ ਕਥਾ ਵਿੱਚ ਸਵਾਲ ਆਉਣੇ ਨੇ, ਇਹ ਸਾਰੇ ਸਵਾਲ ਸਾਡੇ ਵੀ ਨੇ। ਸਿੱਧ ਪੁੱਛਦੇ ਨੇ, ਮਹਾਰਾਜ, ਕਿਸ ਤਰੀਕੇ ਦੇ ਨਾਲ ਸਾਡੀਆਂ ਇੰਦਰੀਆਂ ਸਾਡੇ ਵੱਸ ਵਿੱਚ ਆਉਣਗੀਆਂ ਤੇ ਕਿਸ ਤਰੀਕੇ ਦੇ ਨਾਲ ਸਾਡਾ ਮਨ ਮੰਨ ਲਵੇ ਕਿ ਸਾਨੂੰ ਸ਼ਾਂਤੀ ਪ੍ਰਾਪਤ ਹੋ ਗਈ ਹੈ, ਭਾਵ ਸਾਨੂੰ ਸ਼ਾਂਤੀ ਕਿਵੇਂ ਮਿਲੇਗੀ। ਸਾਧ ਸੰਗਤ ਜੀ, ਕਲਯੁਗ ਦਾ ਪ੍ਰਭਾਵ ਐਸਾ ਹੈ, ਕੋਈ ਵਿਰਲਾ ਹੀ ਸਿੱਖ ਹੋਏਗਾ ਜਿਹਦਾ ਮਨ ਸ਼ਾਂਤ ਹੋਏਗਾ, ਨਹੀਂ ਤਾਂ ਸਾਰਿਆਂ ਦੇ ਮਨ ਬਾਹਰ ਨੂੰ ਭੱਜੇ ਫਿਰਦੇ ਨੇ। ਕਿਸ ਤਰ੍ਹਾਂ ਦੇ ਰੂਪ ਦਾ ਵਿਸਥਾਰ ਕੀਤਾ ਹੋਇਆ ਪਰਮੇਸ਼ਰ ਨੇ ਤੇ ਸਾਨੂੰ ਕਿਹੜਾ ਯੋਗ ਕਮਾਉਣਾ ਚਾਹੀਦਾ ਹੈ, ਮਨੁੱਖ ਕਿੱਥੋਂ ਆਉਂਦਾ ਹੈ ਤੇ ਕਿੱਥੇ ਜਾ ਕੇ ਸਮਾ ਜਾਂਦਾ ਹੈ। ਇਹ ਸਿੱਧ ਗੁਰੂ ਮਹਾਰਾਜ ਜੀ ਨੂੰ ਪ੍ਰਸ਼ਨ ਪੁੱਛਦੇ ਨੇ। ਉਹਨਾਂ ਨੇ ਇੱਕ ਪ੍ਰਸ਼ਨ ਨਹੀਂ ਪੁੱਛਿਆ ਗੁਰੂ ਮਹਾਰਾਜ ਨੂੰ, ਉਹਨਾਂ ਨੇ ਕਾਫੀ ਪ੍ਰਸ਼ਨ ਪੁੱਛੇ ਮਹਾਰਾਜ ਨੂੰ।
ਹੁਣ ਜਿੰਨੇ ਸਵਾਲ ਤੁਸੀਂ ਹੁਣ ਤੱਕ ਸੁਣੇ ਐ, ਕੀ ਤੁਹਾਨੂੰ ਇਹਨਾਂ ਸਵਾਲਾਂ ਦੇ ਜਵਾਬ ਪਤਾ ਹੈ? ਜੇ ਨਹੀਂ ਪਤਾ ਤਾਂ ਸਾਧ ਸੰਗਤ ਜੀ, ਅਸੀਂ ਇਹਨਾਂ ਸਵਾਲਾਂ ਦੇ ਜਵਾਬ ਸੁਣੀਏ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਇਹਨਾਂ ਸਵਾਲਾਂ ਦੇ ਜਵਾਬ ਕਿਵੇਂ ਤੇ ਕੀ ਦਿੰਦੇ ਨੇ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸਵਾਲ ਤਾਂ ਬਹੁਤ ਪੁੱਛੇ ਨੇ, ਲੇਕਿਨ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਸਵਾਲਾਂ ਦਾ ਤੁਰੰਤ ਹੀ ਉੱਤਰ ਦਿੱਤਾ। ਸੋ ਪਹਿਲਾ ਸਵਾਲ ਸੀ ਉਹਨਾਂ ਦਾ ਕਿ ਭੈੜੀ ਮੱਤ ਦੂਰ ਕਿਵੇਂ ਹੋਏਗੀ? ਮਹਾਰਾਜ ਕਹਿੰਦੇ, ਸਿੱਧੋ, ਜਿੰਨਾ ਚਿਰ ਬੰਦਾ ਗੁਰੂ ਦੀ ਮੱਤ ਨਹੀਂ ਲੈਂਦਾ, ਓਨਾ ਚਿਰ ਬੰਦੇ ਦੀ ਭੈੜੀ ਮੱਤ ਦੂਰ ਨਹੀਂ ਹੋ ਸਕਦੀ। ਤੇ ਸਤਿਗੁਰੂ ਦੀ ਮੱਤ ਲੈਣ ਵਾਸਤੇ ਸਾਨੂੰ ਸਤਿਗੁਰੂ ਨੂੰ ਧਾਰਨ ਕਰਨਾ ਪੈਣਾ। ਸੋ ਗੁਰੂ ਸਾਹਿਬ ਕਹਿੰਦੇ ਵੀ ਤੁਸੀਂ ਦੂਜਾ ਪ੍ਰਸ਼ਨ ਇਹ ਪੁੱਛਿਆ ਸੀ ਕਿ ਇਹ ਸੰਸਾਰ ਵਿੱਚੋਂ ਤਰਨਾ ਕਿਵੇਂ ਹੈ। ਗੁਰੂ ਮਹਾਰਾਜ ਕਹਿੰਦੇ, ਭਾਈ ਇਹਦਾ ਇੱਕੋ ਹੀ ਤਰੀਕਾ, ਉਹ ਹੈ ਪਰਮੇਸ਼ਰ ਦਾ ਨਾਮ। ਪਰਮੇਸ਼ਰ ਦਾ ਨਾਮ ਹੀ ਸਾਨੂੰ ਤਾਰੇਗਾ। ਤੇ ਸਾਧ ਸੰਗਤ ਜੀ, ਸੱਚੀ ਗੱਲ ਹੈ, ਆਪਾਂ ਆਪਣੇ ਅੰਦਰ ਝਾਤੀ ਮਾਰ ਕੇ ਵੇਖ ਸਕਦੇ ਹਾਂ ਵੀ ਅਸੀਂ ਦਿਨ ਵਿੱਚ ਕਿੰਨਾ ਕੁ ਪਰਮੇਸ਼ਰ ਦਾ ਨਾਮ ਲੈਂਦੇ ਹਾਂ। ਭੁੱਲ ਭੁਲੇਖੇ ਨਾਲ ਕੋਈ ਵਾਹਿਗੁਰੂ ਦਾ ਨਾਮ ਲੈ ਲੇ ਤਾਂ ਲੈ ਲੇ, ਪਰ ਉਂਝ ਤਾਂ ਕਿਸੇ ਕੋਲੋਂ ਪਰਮੇਸ਼ਰ ਦਾ ਨਾਮ ਜਪਿਆ ਨਹੀਂ ਜਾਂਦਾ। ਸੋ ਸਾਧ ਸੰਗਤ ਜੀ, ਜਿਨ੍ਹਾਂ ਦਾ ਤਾਂ ਨਾਮ ਜਪਣ ਦਾ ਦਿਲ ਕਰਦਾ, ਉਹ ਇਹ ਜਾਣ ਲੈਣ ਕਿ ਉਹਨਾਂ ਤੇ ਗੁਰੂ ਸਾਹਿਬ ਜੀ ਦੀ ਪੂਰਨ ਕਿਰਪਾ ਹੈ। ਮਹਾਰਾਜ ਕਹਿੰਦੇ, ਸੰਸਾਰ ਸਮੁੰਦਰ ਤੋਂ ਪਾਰ ਹੋਣ ਵਾਸਤੇ ਸਾਨੂੰ ਗੁਰਮੰਤਰ ਦਾ ਜਾਪ, ਵਾਹਿਗੁਰੂ ਪਰਮੇਸ਼ਰ ਦਾ ਨਾਮ ਲੈਣਾ ਪੈਣਾ ਹੀ ਪੈਣਾ। ਇਸ ਤੋਂ ਬਿਨਾਂ ਇਸ ਸੰਸਾਰ ਚੋਂ ਤਰਨ ਦਾ ਕੋਈ ਹੋਰ ਤਰੀਕਾ ਨਹੀਂ ਹੈ। ਅਗਲਾ ਉਹਨਾਂ ਦਾ ਪ੍ਰਸ਼ਨ ਸੀਗਾ, ਮਹਾਰਾਜ ਇਹ ਸਾਡਾ ਮਨ ਕਿਵੇਂ ਮਰੇ? ਸਾਧ ਸੰਗਤ ਜੀ, ਮਨ ਨੂੰ ਮਾਰਨਾ ਕੋਈ ਸੌਖੀ ਖੇਡ ਨਹੀਂ, ਮਨ ਨੂੰ ਮਾਰਨਾ ਬਹੁਤ ਹੀ ਔਖਾ ਹੈ। ਸੋ ਗੁਰੂ ਮਹਾਰਾਜ ਕਹਿੰਦੇ, ਜਦੋਂ ਬੰਦਾ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਧਾਰਨ ਕਰ ਲੈਂਦਾ ਹੈ, ਉਦੋਂ ਬੰਦੇ ਦਾ ਮਨ ਸੰਸਾਰ ਵਾਲੇ ਪਾਸੇ ਟੁੱਟ ਜਾਂਦਾ ਹੈ ਤੇ ਪਰਮੇਸ਼ਰ ਵਾਲੇ ਪਾਸੇ ਨਾਲ ਜੁੜ ਜਾਂਦਾ ਹੈ। ਸੋ ਮਹਾਰਾਜ ਕਹਿੰਦੇ, ਮਨ ਨੂੰ ਮਾਰਨ ਦੀ ਲੋੜ ਨਹੀਂ ਹੈ। ਜੇ ਸਾਡਾ ਮਨ ਪਰਮੇਸ਼ਰ ਵਾਲੇ ਪਾਸੇ ਜਿਉਂਦਾ ਹੋ ਜੇ ਤੇ ਉਹਦੇ ਵਾਸਤੇ ਕੀ ਕਰਨਾ ਪੈਣਾ? ਉਹਦੇ ਵਾਸਤੇ ਸਾਨੂੰ ਸ਼ਬਦ ਨੂੰ ਹਿਰਦੇ ਵਿੱਚ ਵਸਾਉਣਾ ਪੈਣਾ, ਭਾਵ ਵਾਹਿਗੁਰੂ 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 ਗੁਰਮੰਤਰ ਦਾ ਅਭਿਆਸ ਕਰਨਾ ਪੈਣਾ, ਵਾਹਿਗੁਰੂ ਗੁਰਮੰਤਰ ਨੂੰ ਸੁਣਨਾ ਪੈਣਾ। ਜਦੋਂ ਅਸੀਂ ਜਪੀਏ ਤੇ ਉਸ ਜਪੇ ਹੋਏ ਵਾਹਿਗੁਰੂ ਨੂੰ ਸੁਣੀਏ, ਆਪਣੇ ਮਨ ਨੂੰ ਸੁਣਾਈਏ, ਤਾਂ ਜਾ ਕੇ ਸਾਧ ਸੰਗਤ ਜੀ ਹਿਰਦੇ ਵਿੱਚ ਵਸਦਾ। ਅਗਲਾ ਉਹਨਾਂ ਦਾ ਪ੍ਰਸ਼ਨ ਸੀ, ਮਹਾਰਾਜ ਅਸੀਂ ਸੱਚ ਨੂੰ ਕਿਵੇਂ ਪਛਾਣੀਏ? ਗੁਰੂ ਮਹਾਰਾਜ ਕਹਿੰਦੇ, ਭਾਈ ਇਹ ਵੀ ਗੁਰੂ ਦੀ ਮੱਤ ਤੋਂ ਪਤਾ ਲੱਗਣਾ। ਮਹਾਰਾਜ ਕਹਿੰਦੇ, ਜਦੋਂ ਤੁਸੀਂ ਗੁਰੂ ਦੀ ਮੱਤ ਲਓਗੇ ਤਾਂ ਤੁਸੀਂ ਗੁਰਮੁਖ ਬਣੋਗੇ। ਗੁਰਮੁਖ ਨੂੰ ਸੱਚ ਦਾ ਰਸਤਾ ਆਪੇ ਹੀ ਪਤਾ ਲੱਗ ਜਾਂਦਾ। ਜਦੋਂ ਗੁਰਮੁਖ ਨੇ ਨਾਮ ਜਪਣਾ ਹੈ, ਉਦੋਂ ਉਹਨੂੰ ਸੁੱਖ ਮਿਲਣਾ। ਜਦੋਂ ਗੁਰਮੁਖ ਗਲਤ ਕੰਮਾਂ ਵਿੱਚ ਪੈ ਜਾਏਗਾ, ਉਦੋਂ ਉਹਦੇ ਕੋਲੋਂ ਨਾਮ ਜਪਿਆ ਨਹੀਂ ਜਾਣਾ, ਸੁੱਖ ਮਿਲਣਾ ਬੰਦ ਹੋ ਜਾਏਗਾ ਤੇ ਉਹ ਤੜਪਣ ਲੱਗ ਜਾਏਗਾ।
ਜਦੋਂ ਇਹ ਹੋਏਗਾ ਤਾਂ ਉਹਨੇ ਫਿਰ ਕਦੀ ਗਲਤੀ ਨਹੀਂ ਕਰਨੀ। ਤੇ ਜਦੋਂ ਗੁਰਮੁਖ ਗਲਤੀ ਕਰਨੀ ਛੱਡ ਦਿੰਦਾ ਹੈ, ਫਿਰ ਉਹ ਸੱਚੇ ਮਾਰਗ ਤੇ ਆਪ ਹੀ ਪੈ ਜਾਂਦਾ ਹੈ। ਫਿਰ ਉਹ ਸਾਧ ਸੰਗਤ ਜੀ ਕਦੀ ਗਲਤ ਰਸਤੇ ਤੇ ਨਹੀਂ ਜਾਂਦਾ। ਸਾਧ ਸੰਗਤ ਜੀ, ਬੰਦੇ ਦਾ ਮਾੜੇ ਪਾਸਿਓਂ ਮਨ ਛੇਤੀ ਨਹੀਂ ਕਿਤੇ ਹਟਦਾ। ਇਹ ਮਨ ਤਾਂ ਹੀ ਹਟਦਾ ਹੈ ਜੇ ਅਸੀਂ ਗੁਰੂ ਦੀ ਮੱਤ ਲੈ ਲਈਏ। ਬਸ ਇੱਕ ਗੱਲ ਪੱਕੀ ਚੇਤੇ ਰੱਖਿਓ, ਵਾਹਿਗੁਰੂ ਦੇ ਨਾਮ ਦੇ ਵਿੱਚ ਬਹੁਤ ਤਾਕਤ ਹੈ। ਇੱਕ ਵਾਰ ਗੁਰਮੁਖ ਜਪਣਾ ਸ਼ੁਰੂ ਕਰ ਦਵੇ ਤਾਂ ਉਹਨੂੰ ਸਾਰੇ ਰਾਹ ਆਪੇ ਹੀ ਦਿਸਣ ਲੱਗ ਪੈਂਦੇ ਨੇ। ਪਰ ਨਾਲ ਨਾਲ ਸਾਧ ਸੰਗਤ ਜੀ ਉਹ ਗੁਰਮੁਖਾਂ ਦੀ ਸੰਗਤ ਕਰੀ ਜਾਏ। ਸਿੱਧ ਕਹਿੰਦੇ, ਮਹਾਰਾਜ ਸਾਡੀਆਂ ਇੰਦਰੀਆਂ ਵੀ ਵੱਸ ਨਹੀਂ ਹੁੰਦੀਆਂ। ਮਹਾਰਾਜ ਕਹਿੰਦੇ, ਭਾਈ ਇੰਦਰੀਆਂ ਕਿਵੇਂ ਵੱਸ ਹੋਣਗੀਆਂ, ਕਿਉਂਕਿ ਹਜੇ ਤੱਕ ਤਾਂ ਤੁਹਾਡਾ ਮਨ ਜਿਉਂਦਾ ਹੈ। ਜਿਸ ਦਿਨ ਤੁਹਾਡਾ ਮਨ ਮਰ ਗਿਆ, ਉਸ ਦਿਨ ਤੁਹਾਡੀਆਂ ਇੰਦਰੀਆਂ ਤੁਹਾਡੇ ਵੱਸ ਹੋ ਜਾਣਗੀਆਂ। ਮਹਾਰਾਜ ਕਹਿੰਦੇ, ਇੰਦਰੀਆਂ ਆਪੇ ਮੰਨ ਜਾਂਦੀਆਂ ਨੇ ਜਦੋਂ ਮਨ ਮੰਨ ਜੇ। ਜਦੋਂ ਮਨ ਹੀ ਇੱਥੇ ਰਹਿਣ ਵਾਸਤੇ ਤਿਆਰ ਹੋ ਜੇ ਤਾਂ ਸਰੀਰ ਨੂੰ ਤਾਂ ਸਾਧ ਸੰਗਤ ਜੀ ਆਪੇ ਰਹਿਣਾ ਪੈਂਦਾ ਹੈ। ਤੇ ਜਦੋਂ ਮਨ ਹੀ ਗੁਰੂ ਕੀ ਸੰਗਤ ਵਿੱਚ ਬੈਠਣ ਨੂੰ ਤਿਆਰ ਨਹੀਂ ਹੈ ਤਾਂ ਦੱਸੋ ਇਹ ਇੰਦਰੀਆਂ ਕੀ ਕਰਨਗੀਆਂ, ਇਹ ਸਰੀਰ ਕਿਵੇਂ ਬਹਿ ਜਾਏਗਾ? ਬਾਕੀ ਮਹਾਰਾਜ ਕਹਿੰਦੇ, ਸਿੱਧੋ, ਉਹ ਪਰਮੇਸ਼ਰ ਵਾਹਿਗੁਰੂ ਦਾ ਸਰੂਪ ਕੋਈ ਕਥਨ ਵਾਲਾ ਨਹੀਂ ਹੈਗਾ। ਇਹ ਹੋ ਨਹੀਂ ਸਕਦਾ ਕਿ ਮੈਂ ਤੁਹਾਨੂੰ ਬੋਲ ਕੇ ਦੱਸ ਦਿਆਂ ਕਿ ਰੱਬ ਕਿਹੋ ਜਿਹਾ ਹੈ। ਮਹਾਰਾਜ ਕਹਿੰਦੇ, ਉਹਦਾ ਸਰੂਪ ਵੀ ਕਥਨ ਵਿੱਚ ਨਹੀਂ ਆਉਂਦਾ ਤੇ ਉਹਦੇ ਕੌਤਕ ਵੀ ਬੜੇ ਅਨੂਪ ਨੇ। ਇਹ ਕੋਈ ਸਾਧ ਸੰਗਤ ਜੀ ਛੋਟੀ ਗੱਲ ਹੈ ਕਿਸੇ ਦੇ ਸਿਰ ਤੇ ਹੱਥ ਰੱਖ ਦੇਣਾ ਤੇ ਉਹਨੂੰ ਜੀਵਨ ਮੁਕਤ ਕਰ ਦੇਣਾ? ਸਾਧ ਸੰਗਤ ਜੀ, ਇਹੀ ਜਨਮ ਸਾਖੀ ਦੇ ਵਿੱਚ ਅੱਗੇ ਬਚਨ ਆਉਂਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਬਗ਼ਦਾਦ ਦੀ ਧਰਤੀ ਤੇ ਅੱਗੇ ਗਏ ਸਨ, ਉਦੋਂ ਸੰਧਿਆ ਸਮੇਂ ਤੇ ਗੁਰੂ ਸਾਹਿਬ ਜੀ ਭਾਈ ਬਾਲਾ ਜੀ ਨੂੰ ਕਹਿੰਦੇ, ਬਾਲਿਆ, ਸੰਧਿਆ ਦਾ ਸਮਾਂ ਹੋ ਗਿਆ ਹੈ, ਰਹਿਰਾਸ ਪੜ੍ਹ। ਭਾਈ ਬਾਲਾ ਜੀ ਨੇ ਜਦੋਂ ਰਹਿਰਾਸ ਸਾਹਿਬ ਦਾ ਪਾਠ ਕੀਤਾ, ਉਦੋਂ ਕਹਿੰਦੇ ਇੱਕ ਬਹੁਤ ਸੁੰਦਰ ਸਰੂਪ ਵਾਲੀ ਇਸਤਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਆ ਕੇ ਮੱਥਾ ਟੇਕ ਕੇ ਬੈਠ ਗਈ। ਜਦੋਂ ਪਾਠ ਸੰਪੂਰਨ ਹੋਇਆ, ਉਹ ਇਸਤਰੀ ਮੱਥਾ ਟੇਕ ਕੇ ਵਾਪਿਸ ਚਲੀ ਗਈ। ਉਹ ਭਾਈ ਬਾਲਾ ਜੀ ਨੂੰ ਕਹਿੰਦੀ, ਆ ਮੈਂ ਤੈਨੂੰ ਕੁਝ ਦੇਣਾ ਹੈ। ਭਾਈ ਬਾਲਾ ਜੀ ਉਹਦੀ ਝੁੱਗੀ ਬਾਹਰ ਖਲੋ ਗਈ। ਉਹਨੇ ਅੰਦਰੋਂ ਇੱਕ ਮਾਸ ਲਿਆ ਕੇ ਭਾਈ ਬਾਲਾ ਜੀ ਨੂੰ ਦੇ ਦਿੱਤਾ। ਭਾਈ ਬਾਲਾ ਜੀ ਗੁਰੂ ਸਾਹਿਬ ਜੀ ਦੇ ਕੋਲ ਵਾਪਿਸ ਆਉਂਦੇ ਨੇ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਉਹ ਇਸਤਰੀ ਤਾਂ ਛਕਣ ਵਾਸਤੇ ਸਾਨੂੰ ਮਾਸ ਦੇ ਰਹੀ ਸੀ। ਗੁਰੂ ਮਹਾਰਾਜ ਕਹਿੰਦੇ, ਬਾਲਿਆ, ਉਸ ਇਸਤਰੀ ਦਾ ਅਸੀਂ ਭਲਾ ਕਰਨਾ ਹੈ। ਬਾਲਿਆ, ਕੋਈ ਗੱਲ ਨਹੀਂ, ਫਿਕਰ ਨਾ ਕਰ, ਤੂੰ ਉਸ ਇਸਤਰੀ ਕੋਲ ਵਾਪਿਸ ਜਾ ਤੇ ਉਹਦੇ ਕੋਲੋਂ ਪਤਾ ਕਰ ਕਿ ਇਹ ਮਾਸ ਕਿਹਦਾ ਹੈ। ਭਾਈ ਬਾਲਾ ਜੀ ਵਾਪਿਸ ਉਸ ਇਸਤਰੀ ਦੀ ਝੁੱਗੀ ਬਾਹਰ ਜਾਂਦੇ ਨੇ ਤੇ ਉਹਨੂੰ ਪੁੱਛਦੇ ਨੇ, ਬੀਬੀ, ਇਹ ਮਾਸ ਤੂੰ ਕਿਹਦਾ ਦਿੱਤਾ? ਉਹ ਇਸਤਰੀ ਕਹਿੰਦੀ, ਤੂੰ ਇਸ ਤੋਂ ਕੀ ਲੈਣਾ? ਭਾਈ ਬਾਲਾ ਜੀ ਕਹਿੰਦੇ, ਨਾ, ਦੱਸਣਾ ਪੈਣਾ ਹੈ ਵੀ ਇਹ ਮਾਸ ਕਿਹਦਾ ਹੈ। ਉਹ ਬੀਬੀ ਕਹਿੰਦੀ, ਨਹੀਂ ਦੱਸਣਾ। ਭਾਈ ਬਾਲਾ ਜੀ ਕਹਿੰਦੇ, ਤੈਨੂੰ ਦੱਸਣਾ ਪੈਣਾ ਹੀ ਪੈਣਾ, ਕਿਉਂਕਿ ਮੇਰੇ ਗੁਰੂ ਦਾ ਹੁਕਮ ਹੈ ਕਿ ਜਾ ਕੇ ਉਸ ਇਸਤਰੀ ਨੂੰ ਪੁੱਛ ਕੇ ਆ ਕਿ ਇਹ ਮਾਸ ਕਿਹਦਾ ਹੈ।
ਉਹ ਬੀਬੀ ਭਾਈ ਬਾਲਾ ਜੀ ਨੂੰ ਕਹਿੰਦੀ, ਕਿਉਂ ਮੇਰਾ ਪਰਦਾ ਖੋਲ੍ਹਦਾ? ਤਾਂ ਭਾਈ ਬਾਲਾ ਜੀ ਕਹਿੰਦੇ, ਸੰਤਾਂ ਤੋਂ ਕਿਹੜਾ ਪਰਦਾ ਹੁੰਦਾ? ਕਹਿੰਦੇ ਉਹ ਬੀਬੀ ਭਾਈ ਬਾਲਾ ਜੀ ਨੂੰ ਆਪਣੇ ਘਰ ਦੇ ਅੰਦਰ ਲੈ ਗਈ। ਜਦੋਂ ਅੰਦਰ ਗਏ ਤਾਂ ਉੱਥੇ ਇੱਕ ਮੁਰਦਾ ਟੰਗਿਆ ਹੋਇਆ ਸੀ। ਉਹ ਬੀਬੀ ਕਹਿੰਦੀ, ਦੱਸ ਰਿੰਨ੍ਹਿਆ ਹੋਇਆ ਮਾਸ ਖਾਣਾ ਹੈ ਜਾਂ ਕੱਚਾ ਖਾਣਾ ਹੈ? ਕਹਿੰਦੇ ਭਾਈ ਬਾਲਾ ਜੀ ਉਸੇ ਵਕਤ ਭੱਜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਗਏ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਉਹ ਕੋਈ ਬੀਬੀ ਹੈ? ਉਹ ਤਾਂ ਮਹਾਰਾਜ ਰਾਖਸ਼ਣੀ ਹੈ, ਉਹਨੇ ਤਾਂ ਆਪਣੇ ਘਰ ਦੇ ਵਿੱਚ ਮੁਰਦਾ ਟੰਗਿਆ ਹੋਇਆ ਹੈ। ਮਹਾਰਾਜ ਕਹਿੰਦੇ, ਐਂ ਕਰ ਬਾਲਿਆ, ਉਹ ਬੀਬੀ ਨੂੰ ਇੱਥੇ ਲੈ ਕੇ ਆ। ਮਹਾਰਾਜ ਕਹਿੰਦੇ, ਕੰਨਿਆ ਦੱਸ ਕੀ ਖੇਡ ਹੈ? ਉਹ ਬੀਬੀ ਕਹਿੰਦੀ, ਮਹਾਰਾਜ ਇਹ ਜਿਹੜਾ ਮੁਰਦਾ ਟੰਗਿਆ ਹੋਇਆ ਹੈ, ਇਹ ਹੋਰ ਕੋਈ ਨਹੀਂ, ਇਹ ਮੇਰਾ ਬਾਪ ਹੈ। ਉਹ ਬੀਬੀ ਕਹਿੰਦੀ, ਮਹਾਰਾਜ ਇਹ ਪਿਛਲੇ ਜਨਮ ਵਿੱਚ ਵੀ ਮੇਰਾ ਬਾਪ ਸੀ, ਇਹਨੇ ਮੈਨੂੰ ਬਹੁਤ ਸੁੱਖ ਦਿੱਤੇ, ਪਰ ਜਦੋਂ ਮੈਂ ਸੋਲਾਂ ਸਾਲਾਂ ਦੀ ਹੋਈ ਇਹਨੇ ਮੈਨੂੰ ਵੇਚ ਦਿੱਤਾ। ਜਿਹਦੇ ਘਰ ਮੇਰੇ ਬਾਪ ਨੇ ਮੈਨੂੰ ਵੇਚਿਆ, ਉਸ ਘਰ ਵਿੱਚ ਮੇਰੀਆਂ ਸੱਤ ਸੰਤਾਨਾਂ ਪੈਦਾ ਹੋਈਆਂ, ਉਹਦੇ ਵਿੱਚੋਂ ਇੱਕ ਬੱਚੀ ਵੀ ਪੈਦਾ ਹੋਈ। ਮੇਰਾ ਪਤੀ ਕਹਿੰਦਾ ਸੀ ਕਿ ਇਹ ਕੰਨਿਆ ਨਹੀਂ ਰੱਖਣੀ, ਇਹਨੂੰ ਹੁਣੇ ਮਾਰ। ਉਹ ਕਹਿਣ ਲੱਗੀ, ਕਹਿੰਦੀ ਮੈਂ ਬਹੁਤ ਸਮਝਾਇਆ ਉਹਨੂੰ, ਪਰ ਉਹ ਨਹੀਂ ਸਮਝਿਆ। ਉਹ ਕਹਿੰਦਾ ਇਹਨੂੰ ਹੁਣੇ ਹੀ ਮਾਰ। ਤਾਂ ਮੈਨੂੰ ਉਹ ਬੱਚੀ ਮਜਬੂਰਨ ਵਿੱਚ ਮਾਰਨੀ ਪਈ। ਕਹਿੰਦੀ ਮੈਂ ਆਪਣੀ ਧੀ ਆਪਣੇ ਹੱਥੋਂ ਮਾਰੀ। ਕਹਿੰਦੀ ਜਦੋਂ ਮੇਰਾ ਬਾਪ ਮਰਿਆ ਤੇ ਉੱਪਰ ਉਹਨੂੰ ਜਦੋਂ ਸਜ਼ਾ ਮਿਲਣ ਲੱਗੀ ਤਾਂ ਧਰਮ ਰਾਜਾ ਕਹਿੰਦਾ, ਇਹਨੂੰ ਮੇਰੇ ਸਾਹਮਣੇ ਨਾ ਲੈ ਕੇ ਆਓ, ਇਹਨੇ ਆਪਣੀ ਧੀ ਵੇਚ ਕੇ ਪੈਸੇ ਖਾਧੇ ਨੇ, ਇਹ ਬਹੁਤ ਹੀ ਮਾੜਾ ਬੰਦਾ ਹੈ। ਕਹਿੰਦੀ ਉਦੋਂ ਮੈਨੂੰ ਵੀ ਦੁੱਖ ਸੀ ਕਿ ਇਹਨੇ ਮੈਨੂੰ ਕਿਉਂ ਵੇਚਿਆ, ਪਰ ਆਉਣ ਵਾਲੇ ਸਮੇਂ ਜਦੋਂ ਮੇਰੀ ਮੌਤ ਹੋਈ ਤਾਂ ਮੈਨੂੰ ਵੀ ਸਜ਼ਾ ਮਿਲਣ ਲੱਗੀ। ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਆਪਣੀ ਧੀ ਮਾਰੀ ਹੈ, ਭਾਵੇਂ ਤੂੰ ਮਜਬੂਰੀ ਵਿੱਚ ਮਾਰੀ ਹੈ, ਪਰ ਤੂੰ ਆਪਣੀ ਧੀ ਨੂੰ ਮਾਰਿਆ, ਤੈਨੂੰ ਦੁਬਾਰਾ ਜਨਮ ਮਿਲੇਗਾ। ਤਾਂ ਮਹਾਰਾਜ ਮੈਨੂੰ ਅਗਲਾ ਜਨਮ ਇੱਥੇ ਮਿਲਿਆ ਤੇ ਇਹੀ ਮੇਰਾ ਬਾਪ ਸੀ, ਇਹਨੂੰ ਪਰਮੇਸ਼ਰ ਵੱਲੋਂ ਹੀ ਮੈਂ ਟੰਗਿਆ ਹੋਇਆ ਤੇ ਇਹਦਾ ਹੀ ਮਹਾਰਾਜ ਮੈਂ ਮਾਸ ਵੱਢ ਵੱਢ ਕੇ ਖਾਂਦੀ ਹਾਂ। ਉਹ ਬੀਬੀ ਇੰਨੀ ਗੱਲ ਕਹਿ ਕੇ ਰੋ ਪਈ। ਉਹ ਕਹਿੰਦੀ, ਮਹਾਰਾਜ ਤੁਹਾਡੇ ਸਾਥੀ ਨੇ ਮੈਨੂੰ ਕਿਹਾ ਕਿ ਸੰਤਾਂ ਤੋਂ ਕਿਹੜਾ ਓਹਲਾ ਹੁੰਦਾ। ਮਹਾਰਾਜ ਮੈਨੂੰ ਪਤਾ ਹੈ ਕਿ ਸੰਤ ਬੰਦੇ ਦਾ ਭਲਾ ਵੀ ਕਰ ਦਿੰਦੇ ਨੇ। ਮਹਾਰਾਜ ਤੁਸੀਂ ਮੇਰੇ ਤੇ ਕਿਰਪਾ ਕਰੋ, ਮੇਰਾ ਭਲਾ ਕਰ ਦਿਓ। ਸਾਧ ਸੰਗਤ ਜੀ, ਕਈ ਵਾਰ ਬੰਦਾ ਇਹੋ ਜਿਹੀ ਗੱਲਾਂ ਪੜ੍ਹਦਾ ਸੁਣਦਾ ਹੈ ਤਾਂ ਅਸੀਂ ਵੀ ਸੋਚ ਵਿੱਚ ਪੈ ਜਾਂਦੇ ਹਾਂ ਕਿ ਕੀ ਕੁਝ ਹੁੰਦਾ ਹੈ। ਗੁਰਬਾਣੀ ਦਾ ਤਾਂ ਫਰਮਾਨ ਵੀ ਹੈ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸਾਧ ਸੰਗਤ ਜੀ, ਕਈ ਵਾਰ ਤਾਂ ਲਗਾਤਾਰ ਕਿੰਨੇ ਜਨਮ ਇੱਕੋ ਹੀ ਮਾਂ ਪਿਓ ਵਾਰ-ਵਾਰ ਮਿਲੀ ਜਾਂਦੇ ਨੇ। ਸੋ ਉਹ ਬੀਬੀ ਆਪਣੀ ਸਾਰੀ ਗੱਲ ਦੱਸ ਕੇ ਰੋ ਪਈ। ਮਹਾਰਾਜ ਨੂੰ ਕਹਿੰਦੀ, ਮਹਾਰਾਜ ਮੇਰਾ ਭਲਾ ਕਰੋ। ਭਾਈ ਬਾਲਾ ਜੀ ਦੱਸਦੇ ਨੇ, ਉਦੋਂ ਗੁਰੂ ਸਾਹਿਬ ਜੀ ਨੇ ਉਸ ਬੀਬੀ ਨੂੰ ਥਾਪੜਾ ਦਿੱਤਾ।
ਭਾਈ ਬਾਲਾ ਜੀ ਕਹਿੰਦੇ, ਜਦੋਂ ਹੀ ਗੁਰੂ ਮਹਾਰਾਜ ਜੀ ਨੇ ਥਾਪੜਾ ਦਿੱਤਾ, ਉਹਦੇ ਸਰੀਰ ਦੇ ਹਰ ਇੱਕ ਰੋਮ ਦੇ ਵਿੱਚ ਵਾਹਿਗੁਰੂ ਦਾ ਨਾਮ ਪ੍ਰਵੇਸ਼ ਕਰ ਗਿਆ। ਸਾਧ ਸੰਗਤ ਜੀ, ਵੇਖ ਲਓ ਕਿੰਨੀ ਵੱਡੀ ਬਖਸ਼ਿਸ਼ ਹੈ ਇੱਕ ਥਾਪੜੇ ਦੇ ਨਾਲ, ਇੱਕ ਗੁਰੂ ਸਾਹਿਬ ਜੀ ਦੀ ਕਿਰਪਾ ਹੀ ਸਦਕਾ। ਸਾਧ ਸੰਗਤ ਜੀ, ਉਹਦਾ ਭਲਾ ਤਾਂ ਕੀਤਾ ਹੀ ਕੀਤਾ, ਗੁਰੂ ਮਹਾਰਾਜ ਉਹਦੀ ਜਦੋਂ ਝੁੱਗੀ ਵਿੱਚ ਗਏ, ਗੁਰੂ ਮਹਾਰਾਜ ਜੀ ਨੇ ਜਦੋਂ ਉਸ ਮੁਰਦੇ ਤੇ ਦ੍ਰਿਸ਼ਟੀ ਪਾਈ, ਉਹ ਪਤਾ ਨਹੀਂ ਕਿੱਥੇ ਨਰਕਾਂ ਵਿੱਚ ਪਿਆ ਸੀ, ਉਹਦਾ ਵੀ ਭਲਾ ਕਰ ਦਿੱਤਾ। ਮਹਾਰਾਜ ਕਹਿੰਦੇ, ਬੀਬੀ ਐ ਕਰ, ਇਹਦਾ ਸੰਸਕਾਰ ਕਰ ਦੇ ਤੇ ਅੱਜ ਤੋਂ ਬਾਅਦ ਤੂੰ ਇਹ ਮਾੜਾ ਕੰਮ ਨਹੀਂ ਕੋਈ ਕਰਨਾ। ਅੱਜ ਤੋਂ ਬਾਅਦ ਤੂੰ ਪਰਮੇਸ਼ਰ ਦਾ ਨਾਮ ਜਪੀ, ਤੈਨੂੰ ਮਨੁੱਖਾ ਸਰੀਰ ਮਿਲਿਆ, ਤੇਰਾ ਭਲਾ ਹੋਏਗਾ। ਇਸ ਕਰਕੇ ਸਾਧ ਸੰਗਤ ਜੀ, ਇਹ ਬਹੁਤ ਅਚਰਜ ਖੇਡਾਂ ਨੇ। ਕੋਈ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਜੋ ਮਰਜ਼ੀ ਆਖੀ ਜਾਏ, ਪਰ ਸਾਧ ਸੰਗਤ ਜੀ, ਸੱਚ ਤਾਂ ਇਹ ਹੈ ਕਿ ਗੁਰੂ ਪਾਤਸ਼ਾਹ ਸਾਨੂੰ ਤਾਰਨ ਆਏ ਨੇ, ਬਖਸ਼ਣ ਆਏ ਨੇ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਿੱਧੋ, ਉਸ ਪਰਮੇਸ਼ਰ ਦੇ ਕੌਤਕ ਮੁਖੋਂ ਬਿਆਨ ਹੀ ਨਹੀਂ ਕੀਤੇ ਜਾ ਸਕਦੇ। ਕਿਉਂ? ਕਿਉਂਕਿ ਜੇ ਬਿਆਨ ਕੀਤੇ ਵੀ ਜਾਣ ਤਾਂ ਸਮਝ ਆਣੇ ਹੀ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਸਿੱਧੋ, ਸਭ ਤੋਂ ਉੱਤਮ ਕੰਮ ਇਸ ਦੁਨੀਆ ਵਿੱਚ ਜੇ ਕੋਈ ਹੈ ਤਾਂ ਉਹ ਹੈ ਪਰਮੇਸ਼ਰ ਦਾ ਨਾਮ ਜਪਣਾ। ਬਾਕੀ ਮਹਾਰਾਜ ਕਹਿੰਦੇ, ਬੰਦਾ ਕਿੱਥੇ ਜੰਮਦਾ ਹੈ, ਕਿੱਥੇ ਮਰ ਕੇ ਚਲੇ ਜਾਂਦਾ ਹੈ, ਇਹ ਸਾਰੀ ਹੁਕਮ ਦੀ ਗੱਲ ਹੈ। ਪਰਮੇਸ਼ਰ ਦੇ ਹੁਕਮ ਵਿੱਚ ਹੀ ਬੰਦਾ ਇੱਥੇ ਆਉਂਦਾ ਹੈ ਤੇ ਹੁਕਮ ਵਿੱਚ ਹੀ ਚਲੇ ਜਾਂਦਾ। ਮਹਾਰਾਜ ਕਹਿੰਦੇ, ਕੋਈ ਇੱਕ ਤਰੀਕੇ ਦੀ ਖੇਡ ਹੋਵੇ ਤਾਂ ਤੈਨੂੰ ਦੱਸ ਵੀ ਦਈਏ, ਪਰ ਹਰ ਬੰਦੇ ਦੇ ਕਰਮ ਵੱਖੋ ਵੱਖਰੇ ਨੇ, ਤਾਂ ਉਹਨਾਂ ਦੀਆਂ ਖੇਡਾਂ ਵੀ ਵੱਖਰੀਆਂ ਨੇ। ਪਰ ਸਾਧ ਸੰਗਤ ਜੀ, ਇੱਕ ਗੱਲ ਪੱਕੀ ਹੈ, ਨਾਮ ਜਪ ਕੇ ਤੇ ਬ੍ਰਹਮ ਗਿਆਨ ਦੀ ਅਵਸਥਾ ਧਾਰਨ ਕਰਕੇ ਬੰਦਾ ਰੱਬ ਜ਼ਰੂਰ ਬਣ ਜਾਂਦਾ, ਪਰਮੇਸ਼ਰ ਦਾ ਰੂਪ ਬਣ ਜਾਂਦਾ।